ਹੈਲੋ ਦੋਸਤੋ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਾਡੇ ਚੈਨਲ 'ਤੇ। ਅੱਜ ਆਪਾਂ ਪੜ੍ਹਦੇ ਹਾਂ ਕਹਾਣੀ ਧੀਆਂ ਦੇ ਲੇਖ, ਭਾਗ ਅਗਲਾ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਰਿੰਪੀ ਸੁਣ ਕੇ ਬਹੁਤ ਖੁਸ਼ ਹੋਈ ਤੇ ਕਹਿਣ ਲੱਗੀ, ਮਾਸੀ ਜੀ ਫਿਰ ਤੇ ਬਹੁਤ ਵਧੀਆ, ਤੁਸੀਂ ਗੱਲ ਚਲਾਓ ਉਹਨਾਂ ਨਾਲ, ਮੈਂ ਖੁਸ਼ੀ ਨੂੰ ਮਨਾ ਲੈਣਾ। ਮੈਨੂੰ ਫੋਟੋ ਭੇਜ ਦਿਓ ਮੁੰਡੇ ਦੀ, ਮੈਂ ਰਾਜਵੰਤ ਤੇ ਜੀਜਾ ਜੀ ਨਾਲ ਵੀ ਗੱਲ ਕਰ ਲਵਾਂਗੀ। ਉਹਨਾਂ ਦੀ ਗੱਲ ਤਾਂ ਖੁਸ਼ੀ ਨੇ ਕਦੇ ਨਹੀਂ ਮੋੜਨੀ। ਮਨਜੀਤ: ਧੀਏ ਮੈਂ ਤੈਨੂੰ ਨਰਿੰਦਰ ਦਾ ਫ਼ੋਨ ਨੰਬਰ ਲਿਖਾਉਂਦੀ ਆਂ, ਤੁਸੀਂ ਉਹਦੇ ਨਾਲ ਗੱਲ ਕਰ ਲਿਓ। ਰਿੰਪੀ ਨੇ ਮਨਜੀਤ ਨੂੰ ਘਰ ਸਾਰਿਆਂ ਨਾਲ ਦੁਬਾਰਾ ਗੱਲ ਕਰਨ ਨੂੰ ਕਹਿ ਫ਼ੋਨ ਕੱਟ ਦਿੱਤਾ। ਫ਼ੋਨ ਕੱਟ ਕੇ ਨੰਬਰ ਸੇਵ ਕਰ ਲਿਆ। ਨਰਿੰਦਰ ਨੂੰ ਮੈਸੇਜ ਕਰਕੇ ਆਪਣੇ ਬਾਰੇ ਦੱਸਿਆ ਤੇ ਫਰੀ ਟਾਈਮ ਫ਼ੋਨ ਕਰਨ ਨੂੰ ਕਿਹਾ। ਨਰਿੰਦਰ ਉਸ ਟਾਈਮ ਕੰਮ 'ਤੇ ਸੀ। ਲੰਚ ਟਾਈਮ ਵਿੱਚ ਉਸਨੇ ਮੈਸੇਜ ਦੇਖ ਰਿੰਪੀ ਨੂੰ ਰਿਪਲਾਈ ਕੀਤਾ। ਨਰਿੰਦਰ: ਸਤਿ ਸ਼੍ਰੀ ਅਕਾਲ ਭੈਣੇ, ਤੁਸੀਂ ਭੈਣੇ ਕਿਹੜੇ ਟਾਈਮ ਫਰੀ ਹੁੰਦੇ ਓ ਮੈਨੂੰ ਮੈਸੇਜ ਕਰ ਦਿਓ, ਆਪਾਂ ਉਦੋਂ ਗੱਲ ਕਰ ਲਵਾਂਗੇ। ਰਿੰਪੀ ਨੇ ਸ਼ਾਮ ਨੂੰ ਮੈਸੇਜ ਦੇਖ ਕੇ ਰਿਪਲਾਈ ਕਰਤਾ, ਹੁਣ ਫ਼ੋਨ ਕਰ ਲਾ ਮੈਂ ਵਿਹਲੀ ਆਂ। ਨਰਿੰਦਰ ਵੀ ਉਸ ਟਾਈਮ ਕੰਮ ਤੋਂ ਘਰ ਆ ਗਿਆ। ਉਸਨੇ ਉਸ ਵੇਲੇ ਰਿੰਪੀ ਨੂੰ ਫ਼ੋਨ ਕਰ ਲਿਆ। ਰਿੰਪੀ: ਫਤਿਹ ਬੁਲਾਉਣ ਤੇ ਹਾਲ ਚਾਲ ਪੁੱਛਣ ਤੋਂ ਬਾਅਦ ਖੁਸ਼ੀ ਦੇ ਵਿਆਹ ਦੀ ਗੱਲ ਕੀਤੀ ਤੇ ਮੁੰਡੇ ਦੀ ਫੋਟੋ ਵੀ ਮੰਗ ਲਈ। ਨਰਿੰਦਰ: ਭੈਣੇ ਬਹੁਤ ਖੁਸ਼ੀ ਹੋਈ ਸੁਣ ਕੇ ਕਿ ਤੁਸੀਂ ਵੀ ਖੁਸ਼ੀ ਦੇ ਵਿਆਹ ਬਾਰੇ ਸੋਚਦੇ ਓ। ਮੈਂ ਥੋਨੂੰ ਹੁਣੇ ਫੋਟੋ ਭੇਜਦਾਂ, ਬਹੁਤ ਸਾਊ ਆ ਮੁੰਡਾ, ਮੇਰੇ ਨਾਲ ਹੀ ਰਹਿੰਦਾ।
ਨਰਿੰਦਰ ਸੁਖਦੀਪ ਬਾਰੇ ਸਭ ਕੁਝ ਦੱਸ ਦਿੰਦਾ ਤੇ ਫੋਟੋ ਵੀ ਭੇਜ ਦਿੰਦਾ। ਉੱਧਰ ਖੁਸ਼ੀ ਫੇਰ ਕਸ਼ਮਕਸ਼ ਵਿੱਚ ਫਸੀ ਹੋਈ ਹੁੰਦੀ ਆ ਕਿ ਰਾਜਵੰਤ ਤੋਂ ਬਾਅਦ ਰਿੰਪੀ ਹੀ ਉਹਦੇ ਲਈ ਸਹੁਰਿਆਂ ਵੱਲੋਂ ਸਭ ਕੁਝ ਏ। ਹੁਣ ਉਹੀ ਉਹਨੂੰ ਦੂਜੀ ਵਾਰ ਵਿਆਹ ਲਈ ਮਜਬੂਰ ਕਰੀ ਜਾਂਦੀ ਸੀ। ਖੁਸ਼ੀ ਦਾ ਮਨ ਫਿਰ ਡੋਲਣ ਲੱਗ ਗਿਆ। ਪਤਾ ਨਹੀਂ ਕਿਉਂ ਉਹ ਆਪਣੀ ਦੁਬਾਰਾ ਜ਼ਿੰਦਗੀ ਸ਼ੁਰੂ ਕਰਨ ਤੋਂ ਬਹੁਤ ਡਰਦੀ ਸੀ। ਖੁਸ਼ੀ ਸੋਚਦੀ ਸੀ ਪਿਆਰ ਜੀਵਨ ਵਿੱਚ ਇੱਕ ਵਾਰ ਹੁੰਦਾ। ਮੇਰਾ ਪਿਆਰ ਰਾਜਵੰਤ ਆ, ਮੈਂ ਉਹਨੂੰ ਕਦੇ ਨਹੀਂ ਭੁੱਲ ਸਕਦੀ। ਰੱਬ ਜੀ ਕਿਉਂ ਮੈਨੂੰ ਸਾਰੇ ਮਜਬੂਰ ਕਰੀ ਜਾਂਦੇ ਨੇ। ਮੇਰੇ ਕੋਲ ਹੈ ਤਾਂ ਸਹੀ ਰਾਜਵੰਤ ਦੀ ਨਿਸ਼ਾਨੀ ਰਾਜਪ੍ਰੀਤ। ਮੇਰੇ ਲਈ ਬਸ ਇੰਨਾ ਹੀ ਬਹੁਤ ਆ। ਇਹੀ ਸੋਚਾਂ ਸੋਚਦੀ ਤੋਂ ਨਰਿੰਦਰ ਦਾ ਫੋਨ ਆ ਜਾਂਦਾ। ਖੁਸ਼ੀ: ਹਾਂਜੀ ਵੀਰੇ, ਸਤਿ ਸ੍ਰੀ ਅਕਾਲ। ਕੀ ਹਾਲ ਚਾਲ ਨੇ? ਭਾਬੀ ਠੀਕ ਐ? ਨਰਿੰਦਰ: ਸਭ ਵਧੀਆ ਖੁਸ਼ੀ, ਬਸ ਤੂੰ ਆਪਣਾ ਖਿਆਲ ਰੱਖ। ਨਰਿੰਦਰ ਥੋੜ੍ਹਾ ਰੁਕ ਕੇ ਬੋਲਦਾ, ਖੁਸ਼ੀ, ਅੱਜ ਤੇਰੀ ਨਣਦ ਰਿੰਪੀ ਭੈਣ ਨਾਲ ਗੱਲ ਹੋਈ ਸੀ। ਖੁਸ਼ੀ: ਵੀਰੇ, ਮੈਨੂੰ ਪਤਾ ਸੀ ਹੁਣ ਸਾਰੇ ਥੋਨੂੰ ਕਹਿਣਗੇ। ਨਰਿੰਦਰ ਖੁਸ਼ੀ ਦੀ ਗੱਲ ਵਿੱਚ ਹੀ ਟੋਕ ਕੇ ਕਹਿਣ ਲੱਗਾ, ਮੈਨੂੰ ਕਿਸੇ ਨੇ ਨੀ ਕਿਹਾ, ਪਿਛਲੇ ਸਾਲ ਵੀ ਮੈਂ ਹੀ ਸੋਚਿਆ ਸੀ, ਪਰ ਸਭ ਨੂੰ ਰੋਕਿਆ ਵੀ ਮੈਂ ਹੀ ਸੀ। ਤੈਨੂੰ ਹੋਰ ਟਾਈਮ ਦੇਣਾ ਚਾਹੁੰਦਾ ਸੀ ਸੋਚਣ ਲਈ। ਹੁਣ ਰਿੰਪੀ ਭੈਣ ਤੇ ਜੀਜਾ ਜੀ ਵੀ ਤੇਰੇ ਬਾਰੇ ਇਹੀ ਸੋਚਦੇ ਆ। ਖੁਸ਼ੀ: ਵੀਰੇ, ਮੈਂ ਥੋਨੂੰ ਤੰਗ ਕਰਦੀ ਆਂ ਜੋ ਤੁਸੀਂ ਮੈਨੂੰ ਵਿਆਹ ਲਈ ਮਜਬੂਰ ਕਰੀ ਜਾਂਦੇ ਓ। ਨਰਿੰਦਰ: ਤੇਰੇ ਵਰਗੀ ਭੈਣ ਰੱਬ ਸਭ ਨੂੰ ਦੇਵੇ, ਪਰ ਅਸੀਂ ਤੈਨੂੰ ਇਕੱਲੇ ਉਦਾਸ ਨਹੀਂ ਦੇਖ ਸਕਦੇ। ਫਿਰ ਆਪਣੇ ਬਾਰੇ ਨਾ ਸੋਚ, ਰਾਜਪ੍ਰੀਤ ਬਾਰੇ ਵੀ ਸੋਚ। ਖੁਸ਼ੀ: ਵੀਰੇ, ਚੱਲ ਰਾਜਪ੍ਰੀਤ ਦੀ ਖਾਤਰ ਮੈਂ ਵਿਆਹ ਕਰਵਾ ਲੈਂਦੀ ਆਂ, ਕੀ ਗਰੰਟੀ ਆ ਕਿ ਉਹ ਰਾਜਪ੍ਰੀਤ ਨੂੰ ਅਪਣਾਉਣਗੇ। ਅਗਲਾ ਵੀ ਵਿਆਹਿਆ ਹੋਊ, ਬੱਚੇ ਵੀ ਹੋਣਗੇ। ਵੀਰੇ, ਦੂਜੀ ਵਾਰ ਬਹੁਤ ਔਖਾ ਹੋ ਜਾਂਦਾ। ਨਰਿੰਦਰ: ਖੁਸ਼ੀ, ਦੇਖ ਤੂੰ ਇੱਕ ਵਾਰ ਮੇਰੀ ਭੈਣ ਵਿਆਹ ਲਈ ਹਾਂ ਕਰ ਦੇ, ਬਾਕੀ ਜ਼ਿੰਮੇਵਾਰੀ ਮੇਰੀ। ਅਸੀਂ ਸਾਰੇ ਤੈਨੂੰ ਬਹੁਤ ਖੁਸ਼ ਦੇਖਣਾ ਚਾਹੁੰਦੇ ਆਂ, ਬਸ ਸਾਨੂੰ ਤੇਰੀਆਂ ਖੁਸ਼ੀਆਂ ਚਾਹੀਦੀਆਂ। ਖੁਸ਼ੀ, ਵੀਰੇ ਮੈਨੂੰ ਸੋਚਣ ਲਈ ਟਾਈਮ ਦੇ ਦਿਓ। ਮੇਰੇ ਲਈ ਬਹੁਤ ਮੁਸ਼ਕਿਲ ਆ ਰਾਜਵੰਤ ਦੀ ਜਗ੍ਹਾ ਕਿਸੇ ਹੋਰ ਨੂੰ ਦੇਖਣਾ। ਨਰਿੰਦਰ, ਕੋਈ ਨੀ ਟਾਈਮ ਲੈ ਲਾ, ਪਰ ਜਵਾਬ ਹਾਂ ਵਿੱਚ ਦੇਵੀਂ। ਨਾਲੇ ਇੱਕ ਖੁਸ਼ਖਬਰੀ ਆ, ਤੂੰ ਭੂਆ ਬਣਨ ਵਾਲੀ ਆਂ। ਖੁਸ਼ੀ, ਹਾਂ ਸੱਚੀਂ ਵੀਰੇ, ਬਹੁਤ ਬਹੁਤ ਵਧਾਈਆਂ ਤੁਹਾਨੂੰ ਤੇ ਭਾਬੀ ਨੂੰ। ਚਲੋ ਠੀਕ ਆ ਵੀਰੇ, ਮੈਂ ਸਾਰਿਆਂ ਨੂੰ ਖੁਸ਼ਖਬਰੀ ਦੇ ਦੇਵਾਂ। ਇਹ ਕਹਿ ਕੇ ਖੁਸ਼ੀ ਨੇ ਫੋਨ ਕੱਟ ਦਿੱਤਾ ਤੇ ਫਿਰ ਹਾਲ ਵਿੱਚ ਆ ਕੇ ਸਾਰਿਆਂ ਨੂੰ ਖੁਸ਼ਖਬਰੀ ਦੱਸੀ। ਗੁਰੀ ਨੂੰ ਜੱਫੀ ਪਾ ਕੇ ਕਹਿਣ ਲੱਗੀ, ਨਰਿੰਦਰ ਵੀਰੇ ਦਾ ਫੋਨ ਆਇਆ, ਗੁਰੀ ਆਪਾਂ ਭੂਆ ਬਣਨ ਵਾਲੇ ਆਂ। ਸਾਰਾ ਪਰਿਵਾਰ ਖੁਸ਼ ਸੀ। ਸਾਰੇ ਜਾਣੇ ਪਰਮਾਤਮਾ ਦਾ ਸ਼ੁਕਰਾਨਾ ਕਰਨ ਲੱਗੇ। ਸ਼ਿੰਦਰ ਨੂੰ ਫੋਨ ਕਰਕੇ ਸਭ ਨੇ ਵਧਾਈਆਂ ਦਿੱਤੀਆਂ। ਦੋਵੇਂ ਪਰਿਵਾਰ ਬਹੁਤ ਖੁਸ਼ ਸੀ। ਘਰ ਵਿੱਚ ਬਹੁਤ ਦਿਨ ਬਾਅਦ ਖੁਸ਼ੀਆਂ ਨੇ ਪੈਰ ਰੱਖਿਆ ਸੀ। ਹੁਣ ਤਾਂ ਸਭ ਇਹੀ ਚਾਹੁੰਦੇ ਸੀ ਕਿ ਖੁਸ਼ੀ ਵੀ ਵਿਆਹ ਲਈ ਮੰਨ ਜਾਵੇ। ਪਰ ਕਿਸੇ ਨੇ ਵੀ ਖੁਸ਼ੀ ਨੂੰ ਕੁਝ ਨਾ ਕਿਹਾ। ਖੁਸ਼ੀ ਦੋ ਦਿਨ ਇਹੀ ਸੋਚਦੀ ਰਹੀ ਕਿ ਮੇਰੇ ਲਈ ਕੀ ਸਹੀ ਆ, ਕੀ ਗਲਤ ਆ। ਜੇ ਉਹ ਆਪਣੀ ਰਾਜਪ੍ਰੀਤ ਲਈ ਵਿਆਹ ਲਈ ਹਾਂ ਕਰਦੀ, ਖੁਦ ਦਾ ਮਨ ਮਾਰ ਕੇ ਜੀਣਾ ਪੈਣਾ। ਕਿਸੇ ਹੋਰ ਨੂੰ ਰਾਜਵੰਤ ਦੀ ਜਗ੍ਹਾ ਨਹੀਂ ਦੇਖ ਸਕਦੀ ਸੀ। ਖੁਸ਼ੀ ਸੋਚਦੀ ਆ ਜੇ ਵਿਆਹ ਲਈ ਮਨ੍ਹਾ ਕਰਦੀ ਆਂ ਤਾਂ ਸਾਰਿਆਂ ਨੇ ਕਹਿਣਾ ਸੁਆਰਥੀ, ਆਪਣੀ ਧੀ ਬਾਰੇ ਨਹੀਂ ਸੋਚਦੀ। ਖੁਸ਼ੀ ਬਹੁਤ ਤਕਲੀਫ਼ ਵਿੱਚੋਂ ਦੀ ਲੰਘ ਰਹੀ ਸੀ। ਪਤਾ ਨਹੀਂ ਮੈਂ ਸਹੀ ਆਂ ਕਿ ਗਲਤ, ਪਰ ਮੈਨੂੰ ਕੋਈ ਨਹੀਂ ਸਮਝਦਾ। ਖੁਸ਼ੀ ਇਹੀ ਸੋਚਾਂ ਸੋਚਦੀ ਸੀ ਕਿ ਸੁਖਦੀਪ ਦਾ ਫੋਨ ਆ ਗਿਆ। ਹਾਲ ਚਾਲ ਪੁੱਛਣ ਤੋਂ ਬਾਅਦ ਸੁੱਖ ਕਹਿਣ ਲੱਗਿਆ, ਕੀ ਗੱਲ ਖੁਸ਼ੀ, ਅੱਜ ਇੰਨੀ ਚੁੱਪ ਧਾਰੀ ਆ? ਖੁਸ਼ੀ, ਸੁੱਖ, ਘਰ ਘਰਦੇ ਫਿਰ ਵਿਆਹ ਦੀਆਂ ਗੱਲਾਂ ਕਰਦੇ ਆ। ਨਰਿੰਦਰ ਵੀਰਾ, ਰਿੰਪੀ ਭੈਣ, ਘਰੇ ਵੀ ਸਭ ਮੈਨੂੰ ਕੁਝ ਸਮਝ ਨੀ ਆਉਂਦਾ। ਸੁਖਦੀਪ: ਖੁਸ਼ੀ, ਤੂੰ ਕਿਉਂ ਨੀ ਅੱਗੇ ਵਧਣਾ ਚਾਹੁੰਦੀ? ਖੁਸ਼ੀਆਂ 'ਤੇ ਤੇਰਾ ਵੀ ਹੱਕ ਆ। ਖੁਸ਼ੀ: ਸੁੱਖ ਤੂੰ ਸਮਝਦਾ ਕਿਉਂ ਨੀ? ਮੇਰੀ ਧੀ ਨੇ ਰੁਲ ਜਾਣਾ। ਕਿਸੇ ਨੇ ਨੀ ਰਾਜਪ੍ਰੀਤ ਨੂੰ ਆਪਣੀ ਧੀ ਕਰਕੇ ਨਹੀਂ ਜਾਣਨਾ। ਸੁਖਦੀਪ: ਮੈਂ ਮੰਨਦਾਂ ਰਾਜਪ੍ਰੀਤ ਮੇਰੀ ਧੀ ਆ, ਬੱਸ ਤੂੰ ਵਿਆਹ ਲਈ ਹਾਂ ਕਰ ਦੇ। ਖੁਸ਼ੀ: ਕੀ ਕਹੀ ਜਾਂਦਾ ਤੂੰ, ਮੈਨੂੰ ਕੁਝ ਸਮਝ ਨੀ ਆਈ ਸੁੱਖ। ਸੁਖਦੀਪ: ਖੁਸ਼ੀ ਤੂੰ ਕਦੇ ਵੀ ਨੀ ਕੁਝ ਸਮਝਦੀ। ਖੁਸ਼ੀ ਮੇਰੇ ਨਾਲ ਕਰਵਾਏਂਗੀ ਵਿਆਹ? ਮੈਂ ਤੈਨੂੰ ਤੇ ਰਾਜਪ੍ਰੀਤ ਨੂੰ ਸਾਰੀ ਉਮਰ ਖੁਸ਼ ਰੱਖੂੰਗਾ। ਖੁਸ਼ੀ: ਕੀ ਕਹੀ ਜਾਂਦਾ ਸੁੱਖ, ਆਪਣੀ ਦੋਸਤੀ ਵਿੱਚ ਆਹ ਵਿਆਹ ਵਾਲੀ ਗੱਲ ਕਿੱਥੋਂ ਆ ਗਈ? ਐਵੇਂ ਕਿਵੇਂ ਤੂੰ ਸੋਚ ਸਕਦਾਂ? ਮੈਨੂੰ ਲੱਗਦਾ ਤੈਨੂੰ ਮੇਰੇ 'ਤੇ ਤਰਸ ਆਉਣ ਲੱਗ ਗਿਆ।